ਮਨ ਰੋਂਦਾ ਏ ਸਵਾਸਾਂ ਦੀ ਪੂੰਜੀ ਨੂੰ ਗਵਾ ਕੇ, ਪਰਿਵਾਰ ਰੋਵੇ ਆਪਣੇ ਸੁੱਖਾਂ ਨੂੰ। ਮਨ ਰੋਂਦਾ ਏ ਸਵਾਸਾਂ ਦੀ ਪੂੰਜੀ ਨੂੰ ਗਵਾ ਕੇ, ਪਰਿਵਾਰ ਰੋਵੇ ਆਪਣੇ ਸੁੱਖਾਂ ਨੂੰ। ਮਨ ਰੋਂਦਾ ਏ ਸਵਾਸਾਂ ਦੀ ਪੂੰਜੀ ਨੂੰ, ਪਰਿਵਾਰ ਰੋਵੇ ਆਪਣੇ ਸੁੱਖਾਂ। ਮਨ ਰੋਂਦਾ ਏ ਸਵਾਸਾਂ ਦੀ ਪੂੰਜੀ ਨੂੰ ਗਵਾ ਕੇ, ਪਰਿਵਾਰ ਰੋਵੇ ਆਪਣੇ। ਮਨ ਰੋਂਦਾ ਏ ਸਵਾਸਾਂ ਦੀ ਪੂੰਜੀ ਨੂੰ ਗਵਾ, ਪਰਿਵਾਰ ਰੋਵੇ ਆਪਣੇ। ਮਨ ਰੋਂਦਾ ਏ ਸਵਾਸਾਂ ਦੀ ਪੂੰਜੀ ਨੂੰ ਗਵਾ, ਪਰਿਵਾਰ ਰੋਵੇ ਆਪਣੇ। ਸੋ ਜਦੋਂ ਕੋਈ ਮਰ ਜਾਂਦਾ, ਕੋਈ ਕਿਸੇ ਨੂੰ ਨਹੀਂ ਯਾਦ ਕਰਕੇ ਰੋਂਦਾ। ਸੋ ਬੰਦੇ ਦੇ ਜਿਵੇਂ ਜਿਵੇਂ ਸੁੱਖ ਯਾਦ ਆਉਂਦੇ, ਉਵੇਂ ਉਵੇਂ ਬੰਦੇ ਦੀਆਂ ਭੁੱਬਾਂ ਨਿਕਲਦੀਆਂ। ਸੋ ਗੁਰੂ ਪਿਆਰਿਓ, ਜੇ ਬੰਦੇ ਨੇ ਦੁੱਖ ਹੀ ਦਿਖਾਏ ਹੋਣ ਨਾ, ਤੇ ਲੋਕ ਉੱਤੋਂ ਉੱਤੋਂ ਭਾਵੇਂ ਕਹਿਣ ਮਾੜਾ ਹੋ ਗਿਆ, ਅੰਦਰੋਂ ਸਾਰੇ ਕਹਿੰਦੇ ਚੰਗਾ ਹੋ ਗਿਆ। ਸੋ ਗੁਰੂ ਪਿਆਰਿਓ, ਕੋਈ ਕਿਸੇ ਨੂੰ ਪ੍ਰੇਮ ਨਹੀਂ ਕਰਦਾ। ਮਹਾਰਾਜ ਦੀ ਗੁਰਬਾਣੀ ਸਮਝਾ ਰਹੀ ਹੈ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁੱਖ ਸਿਉ ਸਭ ਲਾਗੇ। ਕਹਿੰਦੇ ਸਾਰੇ ਆਪਣੇ ਸੁੱਖ ਸੁੱਖ ਕਰਕੇ ਤੇਰੇ ਨੇੜੇ ਆ। ਕਿਆ ਦਾਰਾ, ਕਹਿੰਦੇ ਕੀ ਘਰ ਵਾਲੀ, ਕਿਆ ਮੀਤ, ਕੀ ਤੇਰੇ ਮਿੱਤਰ, ਕਹਿੰਦੇ ਸਭ ਕਹਿੰਦੇ ਸੁੱਖਾਂ ਦੇ ਯਾਰ ਨੇ। ਮੇਰੋ ਮੇਰੋ ਸਭੋ ਕਹਿ ਤੈ ਹਿਤ ਸਿਉ ਬਾਧਿਓ ਚੀਤ, ਅੰਤ ਕਾਲ ਸੰਗੀ ਨਹੀਂ ਕੋਊ, ਇਹ ਅਚਰਜ ਹੈ ਰੀਤ। ਕਹਿੰਦੇ ਬੜੀ ਕਮਾਲ ਦੀ ਖੇਡ ਬਣਾਈ ਪ੍ਰਮਾਤਮਾ ਨੇ। ਕਹਿੰਦੇ ਸਾਰੀ ਉਮਰ ਬੰਦਾ ਕਹਿੰਦੇ ਆਹ ਮੇਰਾ, ਆਹ ਮੇਰਾ ਪੁੱਤ, ਆਹ ਮੇਰੀ ਧੀ, ਆਹ ਮੇਰਾ ਘਰ, ਆਹ ਮੇਰੀ ਜ਼ਮੀਨ, ਆਹ ਮੇਰੀ ਜਾਇਦਾਦ, ਮੇਰਾ ਮੇਰਾ ਕਹਿੰਦੇ ਕਰਦਿਆਂ ਮਰ ਜਾਂਦਾ। ਬੜੀ ਕਮਾਲ ਦੀ ਕਹਿੰਦੇ ਪਰਮਾਤਮਾ ਨੇ ਖੇਡ ਬਣਾਈ। ਕਹਿੰਦੇ ਅੰਤ ਵੇਲੇ ਕਹਿੰਦੇ ਕੋਈ ਸੰਗੀ ਸਾਥੀ ਨਹੀਂ ਬਣਦਾ। ਅੰਤ ਕਾਲ ਸੰਗੀ ਨਹੀਂ ਕੋਊ, ਇਹ ਅਚਰਜ ਹੈ ਰੀਤ। ਕਹਿੰਦੇ ਬੜੀ ਕਮਾਲ ਦੀ ਖੇਡ ਬਣਾਈ ਪਰਮਾਤਮਾ ਨੇ। ਸੋ ਕਹਿੰਦੇ ਵਸਵਾਦ ਕਰ ਦਿੰਦੀ ਜਿਹੜੀ ਮਨ ਨੂੰ। ਸੋ ਜੇ ਬੰਦਾ ਧਿਆਨ ਦੇਵੇ ਇਸ ਗੱਲ ਵੱਲ, ਸੋ ਮਨ ਬੰਦੇ ਦਾ ਹੈਰਾਨ ਹੋ ਜਾਏਗਾ ਕਿ ਪਰਮਾਤਮਾ ਨੇ ਕਿਆ ਖੇਡ ਬਣਾਈ ਕਿ ਬੰਦਾ ਸਾਰੀ ਉਮਰ ਮੇਰਾ ਮੇਰਾ ਕਰਦਿਆਂ ਮਰ ਜਾਂਦਾ, ਪਰ ਮੇਰਾ ਬਣਦਾ ਹੀ ਨਹੀਂ ਕੋਈ। ਮੇਰਾ ਤੇ ਪਰਮਾਤਮਾ ਨੇ ਬਣਨਾ। ਸੋ ਗੁਰੂ ਪਿਆਰਿਓ, ਇੱਕੋ ਹੀ ਪਰਮਾਤਮਾ ਜਿਹੜਾ ਬੰ- ਜੀਵ ਦਾ ਬਣਦਾ, ਹੋਰ ਕੋਈ ਨਹੀਂ ਮੇਰਾ ਬਣਦਾ। ਸੋ ਗੁਰੂ ਪਿਆਰਿਓ, ਸਭ ਸੁੱਖਾਂ ਕਰਕੇ ਨੇੜੇ ਆ। ਜਿਵੇਂ ਜਿਵੇਂ ਸੁੱਖ ਯਾਦ ਆਉਂਦੇ, ਉਵੇਂ ਉਵੇਂ ਬੰਦਾ ਭੁੱਬਾਂ ਮਾਰ ਮਾਰ ਰੋਂਦਾ, ਪਰਿਵਾਰ ਰੋਂਦਾ, ਬੱਚੇ ਰੋਂਦੇ ਕਿ ਜਿਹੜਾ ਇਹਦੇ ਤੋਂ ਸੁੱਖ ਮਿਲਦਾ ਸੀ ਹੁਣ ਸੁੱਖ ਦੇਗਾ ਕੌਣ। ਸੋ ਇਸ ਕਰਕੇ ਸੋ ਜਿਵੇਂ ਜਿਵੇਂ ਉਹ ਬੰਦੇ ਦੀ ਯਾਦ ਉਹਨੂੰ ਇਹਦੇ ਸੁੱਖਾਂ ਨੂੰ ਯਾਦ ਕਰਦੇ ਆ, ਉਵੇਂ ਉਵੇਂ ਰੋਂਦੇ ਆ। ਤੇ ਮਨ ਜਿਹੜਾ ਕਹਿੰਦੇ ਉਹ ਰੋਂਦਾ ਸਵਾਸਾਂ ਦੀ ਪੂੰਜੀ ਗਵਾ ਕੇ। ਮਹਾਰਾਜ ਦੀ ਗੁਰਬਾਣੀ ਸਮਝਾਉਂਦੀ ਹੈ, ਜਮ ਕਾ ਡੰਡ ਪਰਿਓ ਸਿਰ ਉੱਪਰ ਤਬ ਸੋਵਤ ਤੈਂ ਜਾਗਿਓ। ਕਹਿੰਦੇ ਜਦੋਂ ਜਮਾਂ ਨੇ ਡੰਡਾ ਮਾਰਿਆ ਸਿਰ ਤੇ, ਫਿਰ ਤੈਨੂੰ ਜਾਗ ਆਉਣੀ, ਪਹਿਲਾਂ ਕਹਿੰਦੇ ਤੂੰ ਸੁੱਤਾ ਹੀ ਪਿਆ ਵਾ। ਜਮ ਕਾ ਡੰਡ ਪਰਿਓ ਸਿਰ ਉੱਪਰ ਤਬ ਸੋਵਤ ਤੈਂ ਜਾਗਿਓ, ਕਹਾਂ ਹੋਤ ਅਬ ਕੇ ਪਛਤਾਏ ਛੂਟਤ ਨਾਹਿਨ ਭਾਗਿਓ। ਕਹਿੰਦੇ ਹੁਣ ਭੱਜਿਆ ਨਹੀਂ ਜਾਣਾ, ਜਦੋਂ ਜਮਾਂ ਨੇ ਘੇਰਾ ਪਾ ਲਿਆ ਨਾ, ਕਹਿੰਦੇ ਫਿਰ ਨਹੀਂ ਭੱਜ ਆਉਣਾ। ਫਿਰ ਕਹਿੰਦੇ ਮਨ ਬੜਾ ਪਛਤਾਉਂਦਾ ਹੈ ਕਿ ਮੇਰਾ ਤੇ ਕੋਈ ਵੀ ਨਹੀਂ ਬਣਿਆ, ਸੋ ਮੈਂ ਤੇ ਬੜਿਆਂ ਨੂੰ ਆਪਣਾ ਸਮਝਿਆ ਸੀ ਕਿ ਮੇਰੇ ਬਣਨਗੇ, ਜੋ ਕੋਈ ਵੀ ਨਹੀਂ ਬਣਿਆ, ਜਿਹੜਾ ਕੰਮ ਕਰਨ ਲਈ ਭੇਜਿਆ ਉਹ ਕੀਤਾ ਨਹੀਂ। ਕਹਿੰਦੇ ਮਨ ਬੜਾ ਪਛਤਾਉਂਦਾ ਫਿਰ ਜਦੋਂ ਸਵਾਸਾਂ ਦੀ ਪੂੰਜੀ ਗਵਾ ਬਹਿੰਦਾ। ਸੋ ਆਓ ਇਹ ਪੂੰਜੀ ਰਹਿੰਦਿਆਂ ਰਹਿੰਦਿਆਂ ਉਹ ਕੰਮ ਕਰ ਲਈਏ ਜਿਹੜਾ ਕਰਨ ਲਈ ਭੇਜਿਆ ਦੁਨੀਆ 'ਤੇ। ਸੋ ਗੁਰੂ ਪਿਆਰੇ, ਉਸ ਕੰਮ 'ਚ ਤੇ ਆਪਾਂ ਪੰਜ ਦਸ ਮਿੰਟ ਵੀ ਨਹੀਂ ਕੱਢਦੇ ਜਿਹੜਾ ਕੰਮ ਕਰਨ ਲਈ ਭੇਜਿਆ ਪਰਮਾਤਮਾ ਨੇ, ਤੇ ਬੜੇ ਕਾਹਲੇ ਪੈ ਜਾਂਦੇ ਹਾਂ ਜੇ ਇੱਥੇ ਬਹਿ ਕੇ ਵੀ ਨਾਮ ਜਪਦੇ ਹਾਂ। ਪੰਜਾਂ ਦਸਾਂ ਮਿੰਟਾਂ 'ਚ ਹੁੰਦਾ ਕਿ ਫਟਾਫਟ ਨਿਕਲ ਚੱਲੀਏ ਗੁਰਦੁਆਰਾ ਸਾਹਿਬ ਤੋਂ ਉੱਠ ਕੇ। ਸੋ ਇਹ ਅਸਲੀ ਕੰਮ ਹੈ ਜਿਹੜਾ ਆਪਾਂ ਮਹਾਰਾਜ ਦੀ ਗੋਦ ਵਿੱਚ ਬਹਿ ਕੇ ਕਰ ਰਹੇ ਹਾਂ। ਇਹ ਇਹਦੇ ਨਾਲ ਹੀ ਸਵਾਸਾਂ ਦੀ ਪੂੰਜੀ ਜਿਹੜੀ ਲੇਖੇ 'ਚ ਪੈਂਦੀ, ਬਾਕੀ ਹੋਰ ਜਿੰਨੇ ਮਰਜ਼ੀ ਕੰਮ ਤੁਰਦੇ ਕਰੇ ਕਰਦੇ ਫਿਰੀਏ, ਸੋ ਮਜਬੂਰੀ ਹੈ ਬੰਦੇ ਦੀ। ਪਰ ਗੁਰੂ ਪਿਆਰਿਓ, ਸਵਾਸ ਲੇਖੇ 'ਚ ਨਹੀਂ ਪੈਂਦੇ, ਸਵਾਸ ਤੇ ਨਾਮ ਜਪ ਕੇ ਲੇਖੇ 'ਚ ਪੈਂਦੇ। ਉੱਦਾਂ ਹੋਰ ਭਾਵੇਂ ਕੋਈ ਕਰੋੜਾਂ ਅਰਬਾਂ ਰੁਪਈਆ ਕਮਾ ਲਵੇ ਬੰਦਾ ਸਵਾਸ ਖਰਚ ਕਰਕੇ, ਪਰ ਗੁਰੂ ਪਿਆਰਿਓ ਸਵਾਸਾਂ ਦਾ ਕੋਈ ਮੁੱਲ ਨਹੀਂ। ਸੋ ਮੁੱਲ ਤੇ ਇਹਨਾਂ ਦਾ ਉਦੋਂ ਹੀ ਪੈਂਦਾ ਜਦੋਂ ਨਾਮ ਜਪਦੇ। ਸੋ ਆਓ ਇਸ ਕਰਕੇ ਉੱਠਦਿਆਂ, ਬਹਿੰਦਿਆਂ, ਸੁੱਤਿਆਂ, ਜਾਗਦਿਆਂ, ਤੁਰਦਿਆਂ, ਫਿਰਦਿਆਂ, ਕੰਮਕਾਰ ਕਰਦਿਆਂ ਹਰ ਸਾਹ ਦੇ ਨਾਲ ਕੋਸ਼ਿਸ਼ ਕਰੀਏ ਕਿ ਇੱਕ ਵੀ ਸਾਹ ਖਾਲੀ ਨਾ ਜਾਏ, ਹਰ ਸਾਹ ਦੇ ਨਾਲ ਹੀ ਪਰਮੇਸ਼ਰ ਦਾ ਨਾਮ ਜਪਿਆ ਜਾਏ। ਸੋ ਜਿਹੜੇ ਸਾਹ 'ਚ ਆਪਾਂ ਨਾਮ ਜਪਦੇ ਹਾਂ ਉਹੀ ਸਵਾਸ ਲੇਖੇ ਵਿੱਚ, ਜਿਹੜਾ ਬਿਨਾਂ ਨਾਮ ਜਪੇ ਤੋਂ ਨਿਕਲ ਜਾਂਦਾ ਉਹ ਮਿੱਟੀ 'ਚ ਰੁਲ ਜਾਂਦਾ ਜਾ ਕੇ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ ਪਵਨ ਗੁਰੂ ਪਾਣੀ।